ਅੱਜ ਜੀ 15 ਅਗਸਤ ਆਉਣ ਵਾਲੀ ਆ ਤੇ ਸੀਨੀਅਰ ਐਸਪੀ ਸਾਹਿਬ ਦੀ ਹਾਜ਼ਰੀ ਤੇ ਜੀਪੀ ਸਾਹਿਬ ਦੀ ਹਾਜ਼ਰੀ ਤੇ 15 ਅਗਸਤ ਦੇ ਸਬੰਧ ਵਿੱਚ ਚੱਕਰੀ ਬਾਜ਼ਾਰ ਦੇ ਵਿੱਚ ਸਾਰੇ ਇਹਨਾਂ ਬਾਜ਼ਾਰਾਂ ਵਿੱਚ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ ਹੈ ਕੀ ਇਹਦੇ ਵਿੱਚ ਸਰਚ ਕੀਤਾ ਗਿਆ ਜਾਂ ਕਿ ਮੋਰ ਕਿਤੇ ਕਿਤੇ ਕਰ ਰਹੇ ਸਾਰੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਰਵੇ 15 ਅਗਸਤ ਨੂੰ ਖੁਸ਼ੀ-ਖੁਸ਼ੀ ਬਣਾਉਣ ਜੇ ਕੋਈ ਨਿਵਾਰਸ ਚੀਜ਼ ਮਿਲਦੀ ਹੈ ਨਿਵਾਰਸ ਮੋਟਰਸਾਈਕਲ ਮਿਲਦਾ ਕੋਈ ਬੈਗ ਮਿਲਦਾ ਉਹਦੇ ਸਾਨੂੰ ਸੂਚਨਾ ਦੇਣ ਕੋਈ ਅਣਸਖਾਵਿਕ ਘਟਨਾ ਨਾ ਵਾਪਰ ਜੇ ਇਸ ਕਰਕੇ ਫਲੈਗ ਮਾਰਕ ਕਰ ਰਹੇ ਹਾਂ ਕਿੰਨਾ ਕੀ ਸਮਝੋ ਲੋਕਾਂ ਤੇ ਕੀ ਪ੍ਰਭਾਵ ਜਾਏਗਾ ਲੋਕਾਂ ਦੇ ਵਿੱਚ ਉਹਨਾਂ ਦੇ ਵਿਸ਼ਵਾਸ ਬਣੇਗਾ ਕਿ ਪੁਲਿਸ ਸਾਡੇ ਨਾਲ 24 ਘੰਟੇ ਤੁਰੇ ਰਹੇਗੀ ਤੁਹਾਡੇ ਨੂੰ ਕੋਈ ਸੰਪਰਕ ਕਰਨ ਲਈ ਪੁਲਿਸ ਆਪ ਲੋਕ ਕੀ ਕਰ ਰਹੇ ਹੋ ਸਾਡੇ ਨਾਲ ਸੰਪਰਕ ਕਰਨ ਲਈ ਐਸਐਚਓ ਦਾ ਨੰਬਰ ਹੈ ਜੀ ਮੇਰਾ ਨੰਬਰ ਹੈ ਜੀ ਸੀਡੀਐਸ ਦਸਤ ਸੇ ਵੱਲੋਂ ਦਾ ਨੰਬਰ ਹੈ ਕੰਟਰੋਲ ਰੂਮ ਦਾ ਨੰਬਰ ਹਰ ਜੀ ਦਾ ਨੰਬਰ ਚੱਕਰ ਜੀ ਦਾ ਨੰਬਰ ਸ਼ੇਅਰ ਕਰੋ ਕਿ ਕਿਤੇ ਸੇ ਉਸ ਤੋਂ ਬਾਅਦ ਸਾਰਾ ਜੀ ਬੈਂਕ ਕਲੋਨੀ ਵਾਲੇ ਪਾਸੇ ਤੇ ਨਿਕਲ ਕੇ ਸਾਰਾ ਹਸੀਲਾ ਪੁਲ ਸਾਰਾ ਕਰਾਂਗੇ ਲੱਗਦਾ ਕਿ ਜਿਹੜੇ ਜਿਹੜੀ ਵੀ ਜਹਰ ਦੰਸਰ ਦੇ ਗਲਤ ਅੰਸਰ ਹੈ ਉਹਨਾਂ ਤੇ ਇਸ ਬਲੈਕ ਮਾਰਕਟ ਦਾ ਪ੍ਰਭਾਵ ਜਾਏਗਾ ਬਿਲਕੁਲ ਪਈਗਾ ਜੇ ਆ ਆਮ ਨਾਗਰਿਕ ਦੇ ਅੰਦਰ ਡਰ ਦੀ ਭਾਵਨਾ ਖਤਮ ਹੁੰਦੀ ਆ ਤੇ ਮਾੜੇ ਅੰਸਰ ਅੰਸਰ ਦੇ ਅੰਦਰ ਵੀ ਭਾਵਨਾ ਹੁੰਦੀ ਹੈ ਵੀ ਮੈਂ ਪੁਲਿਸ ਦੇ ਅੱਗੇ ਨਾ ਜਾਵਾਂ ਲੋਕਾਂ ਦੇ ਪਿੱਛਾ